ਹਾਂਜੀ, ਡਾਏ ਦੇ ਵਿੱਚ ਪੋਟਾਸ਼ ਰਲਾ ਤੀ, ਡਾਇਆ ਤੇ ਪੋਟਾਸ਼ ਇਕੱਠੀ ਕਰ ਲਈ। ਸੋ ਰਲਾ ਕੇ ਸੋ ਇਹ ਹੈਗੀ ਮੈਕਸੀਓ ਦੀ ਮੱਕੀ ਬੀਜਣ ਵਾਲੀ ਮਸ਼ੀਨ ਜੀ। ਇਹ ਹਾਈਡ੍ਰੋਲਿਕ ਮਸ਼ੀਨ ਆ ਜੀ। ਪਾਇਨੀਅਰ ਦਾ 1899 ਬੀਜ ਹੈ, ਪਾਇਨੀਅਰ ਦਾ 1899। ਸੋ ਬੜਾ ਪਾਪੂਲਰ ਬੀਜ ਹੈਗਾ ਜੀ ਪੰਜਾਬ ਦੇ ਵਿੱਚ ਇਹਦੀ ਬਿਜਾਈ ਲਈ। ਪਾਇਨੀਅਰ ਦਾ 1899 ਹੈ ਜੀ, ਬੀਜਣ ਲੱਗੇ। 4 ਕਿਲੋ ਦੀ ਥੈਲੀ ਹੁੰਦੀ ਜੀ ਇਹੋ। ਸੋ ਇੱਕ ਖੇਤ ਦੇ ਵਿੱਚ, 1 ਏਕੜ ਦੇ ਵਿੱਚ ਦੋ ਥੈਲੀਆਂ ਪੈਂਦੀਆਂ 4 ਕਿਲੋ ਦੀ, ਔਰ ਬੜਾ ਕੋਸਟਲੀ ਜਿਹੜਾ ਹੈਗਾ। ਬਹੁਤ ਕੋਸਟਲੀ ਹੈ ਜੀ। ਕਿੰਨੇ ਦੀ ਥੈਲੀ ਆਉਂਦੀ ਹੈ ਭਲਾ? ਕਿੰਨੇ ਦੀ ਥੈਲੀ ਆਈ ਸੀ?
P1899 ਜੀ, ਪਾਇਨੀਅਰ ਦਾ ਬ੍ਰਾਂਡ, ਹਾਈਬ੍ਰਿਡ ਕੋਰਨ ਸੀਡ। ਸੋ ਇਹਦਾ ਰੇਟ ਹੈਗਾ ਜੀ 2572 ਰੁਪਈਏ। 4 ਕਿਲੋ ਦੀ ਪੈਕਿੰਗ ਆ, 2572 ਰੁਪਈਏ ਜੀ। ਦੋ ਥੈਲੀਆਂ ਪੈਣੀਆਂ ਇਹੋ ਖੇਤ ਵਿੱਚ ਔਰ ਬੜਾ ਕੋਸਟਲੀ ਜਿਹੜਾ ਹੈਗਾ ਬੀਜ ਇਹੋ ਹੈਗਾ। ਸੋ ਬੜਾ ਖਰਚਾ ਮੱਕੀ ਤੇ ਵੀ ਆਉਂਦਾ। ਇਹ ਆਲੂਆਂ ਦਾ ਵੱਢ ਆ ਜੀ, ਜਿਹਨਾਂ ਵਿੱਚ ਅਸੀਂ ਕਰ ਰਹੇ ਹਾਂ। ਪਰ ਏਕੜ ਦੋ ਬੋਰੇ ਆਪਾਂ ਡਾਈ ਦੇ ਪਾਉਣੇ ਤਾਂ ਇੱਕ ਬੋਰਾ ਪਾਉਣਾ ਪੋਟਾਸ ਦਾ ਜੀ, ਤੇ ਉਹ ਆਪਾਂ ਮਸ਼ੀਨ ਵਿੱਚ ਪਾ ਤਾ। ਠੀਕ ਆ, 4 ਕੁ ਇੰਚ ਆ, 6 ਕੁ ਇੰਚ। ਮਸ਼ੀਨ ਆਪਣੇ ਕੋਲ ਪਹੁੰਚ ਗਈ ਸੀਗੀ। 6.5 ਇੰਚ ਤੇ ਜਿਹੜਾ ਦਾਣਾ ਹੈਗਾ ਜੀ, ਉਹ ਮੱਕੀ ਦਾ ਜਿਹੜਾ 6.5 ਇੰਚ ਤੇ ਜਿਹੜੀ ਬਿਜਾਈ ਆਪਾਂ ਕਰ ਦੇਣੀ ਮੱਕੀ ਦੀ। ਪਾਇਨੀਅਰ ਦਾ ਬੀਜ ਲਿਆਂਦਾ 1899। ਪਹਿਲਾਂ ਤਾਂ ਕਾਫੀ ਚਿਰ ਹੋਇਆ ਸੀ ਬੁਕਿੰਗ ਕਰਾਈ ਨੂੰ, ਬੀਜ ਜਿਹੜਾ ਮਿਲਦਾ ਨਹੀਂ ਸੀ। ਸੋ ਕੱਲ੍ਹ ਲਾਸਟ ਤੇ ਉਹਦਾ ਸਾਨੂੰ ਫੋਨ ਆ ਗਿਆ, ਕਹਿੰਦੇ ਵੀ ਬੀਜ ਤੁਹਾਡਾ ਜਿਹੜਾ ਹੈਗਾ ਉਹ ਆ ਗਿਆ ਹੈਗਾ ਤੇ ਤੁਸੀਂ ਜਿਹੜਾ ਉਹ ਕੈਰੀ ਕਰ ਸਕਦੇ ਆ। ਸੋ ਸ਼ੁਰੂ ਕਰ ਦਿੱਤੀ ਹੈ। ਇਹ ਮੈਕਸੀਓ ਦਾ ਗੈਸ ਪ੍ਰੋ ਜਿਹੜਾ ਹੈਗਾ ਜੋ ਮੱਕੀ ਦੀ ਬਿਜਾਈ ਕਰ ਰਿਹਾ ਆ। ਆਲੂ ਪੱਟਣ ਤੋਂ ਬਾਅਦ ਅਸੀਂ ਤਕਰੀਬਨ 2 ਕੁ ਦਿਨ ਹੋ ਗਏ ਸੀ, ਖੇਤਾਂ ਦੀ ਤਿਆਰੀ ਕਰ ਦਿੱਤੀ ਸੀ ਵਹਾਈ ਕਰਕੇ। ਸੋ ਦੇਖ ਸਕਦੇ ਹੋ ਖੇਤਾਂ ਦੀ ਤਿਆਰੀ ਸਾਡੀ, ਇੱਥੇ ਆਲੂਆਂ ਦੀ ਪਟਾਈ ਹੋ ਚੁੱਕੀ ਸੀ ਤੇ ਖੇਤਾਂ ਦੀ ਤਿਆਰੀ ਆਪਾਂ ਜਿਹੜੀ ਉਹ ਕਰ ਦਿੱਤੀ ਹੋਈ ਸੀ। ਸੋ ਅੱਜ ਸਾਨੂੰ ਮਸ਼ੀਨ ਵਾਲਾ ਵੀਰ ਵੀ ਆ ਗਿਆ। ਸੋ ਤਕਰੀਬਨ ਅਸੀਂ ਪਹਿਲੋਂ ਬੁੱਕ ਕਰਾਈ ਹੋਈ ਸੀਗੀ, ਸੋ ਅੱਜ ਸਾਡੀ ਵਾਰੀ। ਹਾਈਡ੍ਰੋਲਿਕ ਮਸ਼ੀਨ ਹੋਣ ਕਰਕੇ ਇਹ ਆਪਣੇ ਆਪ ਹੀ ਜਿਹੜੀ ਹੈਗੀ ਆ ਮਾਰਕਾ ਥੱਲੇ ਉੱਪਰ ਕਰ ਦਿੰਦੀ ਆ। ਸੋ ਇਹ ਦੋ ਵਿਧੀਆਂ ਰਾਹੀਂ ਮੱਕੀ ਬੀਜ ਹੁੰਦੀ ਆ ਜੀ। ਇੱਕ ਤਾਂ ਥੱਲੇ ਸਿਆੜਾਂ ਦੇ ਵਿੱਚ, ਪੱਧਰੇ ਥੱਲੇ ਸਿਆੜ 'ਚ ਬੀਜ ਹੁੰਦੀ ਆ। ਇਹ ਹੈਗਾ ਬੈੱਡ, ਬੈੱਡ ਬਣਾਉਂਦੀ ਆ ਜੀ ਇਹੋ। ਹਾਂਜੀ, ਆਪਾਂ ਮਸ਼ੀਨ ਵਾਲੇ ਭਾਜੀ ਨਾਲ ਵੀ ਗੱਲਬਾਤ ਕਰਾਂਗੇ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ, ਠੀਕ ਠਾਕ ਜੀ।
ਭਾਈ, ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਚਲਾਉਂਦਿਆਂ ਨੂੰ ਮਸ਼ੀਨ?
ਆਪਾਂ ਬਾਕੀ ਕੰਮ ਤਾਂ ਆਪਣਾ ਪਹਿਲਾਂ ਕਿਰਾਏ ਦਾ ਬਹੁਤ ਕਰਦੇ ਆਂ, ਤੂੜੀ ਦਾ ਕਰਦੇ ਆਂ, ਲੇਜ਼ਰ ਦਾ ਕਰਦੇ ਆਂ, ਰੋਟਾਵੇਟਰ ਦਾ ਕਰਦੇ ਆਂ।
ਅੱਛਾ ਜੀ।
ਸੁਪਰ ਸੀਡਰ ਦਾ ਕਰਦੇ ਆਂ। ਇਹ ਐਤਕੀਂ ਪਾਈ ਹੈ ਜੀ ਮਸ਼ੀਨ।
ਅੱਛਾ, ਮਸ਼ੀਨ ਐਤਕੀਂ ਲਿਆਂਦੀ।
ਹਾਂਜੀ, ਹਾਂਜੀ।
ਭਾਈ, ਕਿੰਨੀ ਕਾਸਟ ਇਹਦੀ ਹੈਗੀ ਆ?
ਭਾਜੀ, ਆਪਾਂ 5.5 ਚ ਮਸ਼ੀਨ ਪਈ, 50,000 ਚ ਬੈੱਡ ਲਾ ਕੇ 6 ਕੁ ਲੱਖ ਦੇ ਤਕਰੀਬਨ ਪੈ ਗਈ ਆਪਾਂ ਨੂੰ।
6 ਲੱਖ?
ਹਾਂਜੀ।
ਠੀਕ ਆ ਜੀ। ਭਾਜੀ ਕਹਿੰਦੇ 6 ਲੱਖ ਦੀ ਮਸ਼ੀਨ ਆ ਜੀ ਇਹੋ ਪੈ ਗਈ। ਤੇ ਇਹ 'ਚ ਭਾਈ ਸਬਸਿਡੀ ਵੀ ਆਉਂਦੀ ਕਿ ਨਹੀਂ?
ਸਬਸਿਡੀ ਹੈਗੀ, ਪਰ ਇਹ ਪੰਜਾਬ 'ਚ ਆਪਣੇ ਆਈ ਨਹੀਂ ਹੈਗੀ ਭਾਜੀ।
ਹਾਂਜੀ, ਪੰਜਾਬ ਸਬਸਿਡੀ।
ਹਰਿਆਣਾ 'ਚ ਇਹ ਖੁੱਲ੍ਹੀ ਆ। ਅੱਛਾ। ਆਪਣੇ ਨਹੀਂ ਹੈਗੀ।
ਠੀਕ, ਠੀਕ ਆ।
ਹਾਂਜੀ, ਹਾਂਜੀ।
ਤੇ ਜੇ ਗੱਲ ਕਰੀਏ ਭਾਜੀ, ਕਿੰਨੇ ਕੁ ਏਕੜ ਤੁਸੀਂ ਰੋਜ਼ ਜਿਹੜੀ ਬਿਜਾਈ ਕਰ ਦਿੰਦੇ ਮੱਕੀ ਦੀ?
ਬਿਜਾਈ ਇਦਾਂ ਵੀਰ, ਜੇ ਤਾਂ ਇੱਕ ਟੱਕ ਮਿਲ ਜਾਵੇ ਆਪਾਂ ਨੂੰ, ਫਿਰ ਤਾਂ 20-21 ਕਿੱਲੇ ਕੱਢ ਜਾਂਦੀ ਹੈ ਜੀ।
ਠੀਕ ਆ ਜੀ। ਅੱਛਾ ਜੀ।
ਹਾਂਜੀ, ਤੇ ਜਿੱਦਾਂ ਹੁਣ ਟੁੱਟਵਾਂ ਕੰਮ ਆ ਜਾਂਦਾ ਵਿੱਚ, ਤੇ 15-16 ਕਿੱਲੇ।
ਠੀਕ ਆ ਜੀ। ਠੀਕ ਆ ਜੀ, ਮਤਲਬ ਕਿ ਅੰਦਾਜ਼ਾ 15-16 ਕਿੱਲੇ ਐਵਰੇਜ ਹੈਗੀ ਆ।
ਹੈਗੀ ਹੈ।
15-16 ਏਕੜ ਦੀ ਐਵਰੇਜ ਹੈਗੀ ਆ ਜੀ।
15-16 ਦੇ ਏਕੜ।
ਹਾਂਜੀ ਹਾਂਜੀ। ਤੇ ਭਾਜੀ ਕੀ ਰੇਟ ਕੀ ਰੱਖਿਆ ਜੀ?
ਰੇਟ ਵੀ ਬਾਈ 1200 ਰੁਪਏ ਚੱਲਦਾ ਜੀ।
1200 ਪਰ ਏਕੜ ਦਾ?
ਪਰ ਏਕੜ।
ਜੀ ਭਾਜੀ, 1200 ਪਰ ਏਕੜ ਦਾ ਜੀ ਬੀਜ ਆ ਤੇ ਰੇਟ ਆ ਜੀ।
ਹਾਂਜੀ।
ਤੇ ਇਹ ਤਾਂ ਭਾਜੀ ਹੁਣੀ ਕਹਿੰਦੇ ਵੀ ਮਸ਼ੀਨ ਮਹਿੰਗੀ ਬਹੁਤ ਆ, ਕੋਸਟਲੀ ਬਹੁਤ ਆ।
ਹਾਂਜੀ, ਬਿਲਕੁਲ।
ਕੋਸਟ ਬਹੁਤ ਆ, ਹਾਂਜੀ।
ਇਹ ਤਾਂ ਹੈਗਾ, ਇੱਕ ਜ਼ਿੰਮੇਵਾਰੀ ਬਹੁਤ ਹੈ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਕਿਉਂਕਿ ਦਾਣਾ ਦੇਖਣਾ, ਉਹਦੀ ਰਿਪੇਅਰ ਦਾ, ਮੇਨਟੇਨੈਂਸ ਦਾ।
ਹਾਂਜੀ ਹਾਂਜੀ।
ਦੇਖਭਾਲ ਬਹੁਤ ਮੰਗਦੀ ਹੈ।
ਠੀਕ।
ਹਾਂਜੀ।
ਤੇ ਭਾਈ ਟਰੈਕਟਰ ਇਹਨਾਂ ਫਿਰ ਵੱਡਾ ਹੀ ਚੱਲਦਾ ਆ, ਹਾਰਸ ਪਾਵਰ?
ਹਾਂਜੀ ਭਾਈ, 50 ਹਾਰਸ ਪਾਵਰ ਚੱਲੀ ਜਾਂਦਾ, ਬਹੁਤ ਵਧੀਆ ਜੀ।
50 ਹਾਰਸ ਪਾਵਰ।
50 ਹਾਰਸ ਪਾਵਰ ਤੱਕ ਵਧੀਆ ਚੱਲਦਾ ਯਾਨੀ ਕਿ।
ਠੀਕ।
ਕੋਈ ਗੱਲ ਨਹੀਂ।
ਠੀਕ ਠੀਕ। ਤੇ ਇਹ ਕੰਪਨੀ ਵਾਲੇ ਫਿਰ ਇਹਦੀ ਰਿਪੇਅਰ ਰਿਪੂਅਰ ਕਿੱਦਾਂ ਪਿੱਛੇ ਆਉਂਦੇ ਆ ਕਿ ਨਹੀਂ ਕਰਨ?
ਹਾਂਜੀ ਵੀਰ।
ਮਸ਼ੀਨ ਦੀ?
ਹਾਂਜੀ ਹਾਂਜੀ।
ਠੀਕ ਆ ਜੀ, ਠੀਕ।
ਕੰਪਨੀ ਵਾਲੇ ਦੇਖਭਾਲ ਕਰਦੇ ਆ।
ਨਾਲੇ ਕੰਪਨੀ ਵਾਲੇ ਦੇਖਭਾਲ ਕਰਦੇ ਆ।
ਚਾਲੂ ਵੀ ਉਹੀ ਕਰਕੇ ਗਿਆ ਸੀ ਜੀ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ, ਠੀਕ ਆ। ਤੇ ਇਹ ਆਪਣੇ ਮੈਸੀਓ ਬਾਈ ਕਿੱਥੋਂ, ਕਿੱਥੇ ਹੈਗੀ ਇਹ?
ਇਟਾਲੀਅਨ ਦਾ ਬ੍ਰਾਂਡ ਹੈ।
ਇਟਾਲੀਅਨ ਦਾ ਬ੍ਰਾਂਡ ਆ ਜੀ। ਦੇਖੋ ਜੀ, ਇਹ ਹਾਂਜੀ, ਇਟਲੀ ਦਾ ਬ੍ਰਾਂਡ ਆ ਜੀ, ਐਕਸਪੋਰਟ ਹੋ ਕੇ ਆਉਂਦਾ ਜੀ ਇਹੋ।
ਇਹ ਅਸੈਂਬਲ ਇੱਥੇ ਹੁੰਦਾ।
ਹਾਂਜੀ, ਤੇ ਅਸੈਂਬਲ ਇੱਥੇ ਹੁੰਦਾ ਆ। ਸੋ
ਬਹੁਤ ਵਧੀਆ ਨੰਬਰ 1 ਬ੍ਰਾਂਡ ਤੇ ਚੱਲ ਰਿਹਾ ਜੀ।
ਹਾਂਜੀ, ਠੀਕ ਆ ਜੀ, ਨੰਬਰ 1 ਬ੍ਰਾਂਡ ਤੇ ਆ ਭਾਜੀ ਹੁਣੀ ਦੱਸਦੇ ਵੀ ਚੱਲ ਰਿਹਾ ਤੇ ਕੋਈ ਦਿੱਕਤ ਨਹੀਂ ਕਹਿੰਦੇ ਚਲਾਉਣ ਚ ਆਉਂਦੀ ਹੈਗੀ।
ਕੋਈ ਦਿੱਕਤ ਨਹੀਂ, ਜਦੋਂ ਸਾਡਾ ਪਹਿਲਾ ਸੀਜ਼ਨ ਸੀਗਾ, ਸਾਨੂੰ ਇਦਾਂ ਕਹਿ ਲਿਆ ਵੀ ਐਂ ਬਹੁਤ ਵਧੀਆ ਚਲਾ ਰਹੇ ਆ।
ਠੀਕ।
ਕੋਈ ਪ੍ਰੋਬਲਮ ਨਹੀਂ ਆਈ।
ਠੀਕ ਠੀਕ, ਚਲੋ ਵਧੀਆ ਭਾਜੀ, ਸਹੀ ਆ, ਠੀਕ ਆ ਜੀ। ਤੇ 15 ਤੋਂ 15 ਕੁ ਏਕੜ ਮੈਕਸੀਮਮ ਜੀ ਇਹ ਰੋਜ਼ ਦਾ।
ਘੁੰਮ ਫਿਰ ਕੇ ਯਾਨੀ ਕਿ ਜੇ ਟੁੱਟਵਾਂ ਕੰਮ ਹੈ, ਜੇ ਆਪਣਾ ਟੱਕ ਮਿਲ ਜਾਵੇ, 21-22 ਖੇਤ ਵੀ ਕੱਢ ਜਾਂਦਾ ਜੀ ਇੱਕ ਟੱਕ।
ਠੀਕ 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 ਠੀਕ, ਚਲੋ ਵਧੀਆ, ਸਹੀ ਆ। ਤੇ ਤੇਲ ਦਾ ਖਰਚਾ ਬਾਈ ਟਰੈਕਟਰ ਦਾ ਕਿੰਨਾ ਗਿਆ ਤਕਰੀਬਨ?
ਤੇਲ ਦਾ ਸਰ ਇਦਾਂ ਹੈਗਾ ਵੀ ਜਿੱਦਾਂ ਇੱਕ ਦਿਹਾੜੀ ਕੱਢ ਜਾਂਦੀ ਟੈਂਕੀ ਇਹਦੀ 60 ਲੀਟਰ ਦੀ।
60 ਲੀਟਰ ਇੱਕ ਟੈਂਕੀ ਕੱਢ ਜਾਂਦੀ ਦਿਹਾੜੀ ਦਾ?
ਕੱਢ ਜਾਂਦੀ ਹੈ ਜੀ। ਹਾਂਜੀ ਹਾਂਜੀ।
ਚਲੋ ਵਧੀਆ, ਸਹੀ ਆ, ਠੀਕ ਆ ਜੀ, ਠੀਕ ਆ।
2.5-3 ਲੀਟਰ ਐਵਰੇਜ ਪੈ ਜਾਂਦੀ ਹੈ।
ਠੀਕ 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 ਆ ਜੀ, ਠੀਕ ਠੀਕ ਆ, ਚਲੋ ਵਧੀਆ ਜੀ। ਸੋ ਇਸ ਤਰ੍ਹਾਂ ਜੀ ਇਹ ਬਿਜਾਈ ਕਰ ਰਹੀ ਆ ਮਸ਼ੀਨ। ਸੋ ਟਰੈਕਟਰ ਵੀ ਤੇ ਭਾਜੀ ਹੋਣਾਂ ਦਾ। ਸਹੀ। ਸੋ ਭਾਜੀ ਹੁਣੀ ਕਹਿੰਦੇ ਪਹਿਲਾਂ ਸੁਪਰ ਸੀਡਰ ਦਾ ਵਗੈਰਾ ਦਾ ਕੰਮ ਕਰਦੇ, ਤੂੜੀ ਦੇ ਰੀਪਰ ਦਾ, ਤੇ ਐਤਕੀ ਮਸ਼ੀਨ ਲਈ ਸੀ ਇਹੋ ਤੇ ਵਧੀਆ ਰਿਜ਼ਲਟ ਆ। ਇਟਾਲੀਅਨ ਮਸ਼ੀਨ ਆ ਜੀ, ਬਹੁਤ ਵਧੀਆ ਰਿਜ਼ਲਟ ਹੈਗਾ ਇਹਦਾ, ਬਹੁਤ ਕੋਸਟਲੀ ਵੀ ਹੈਗੀ ਮਸ਼ੀਨ। ਸੋ ਠੀਕ ਆ, ਵਧੀਆ।